ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗਿੱਲਜ਼ ਮੈਂਟੋਰ ਈ ਲਰਨਿੰਗ ਤੇ। ਸੋ ਬੱਚਿਓ, ਤੁਹਾਡੇ ਲਈ ਇੱਕ ਸਵਾਲ ਹੈ, ਉੱਤਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਹੈ ਤੇ ਗੌਰ ਨਾਲ ਸੁਣਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਨੰਬਰ ਚੁਣੋਗੇ, ਠੀਕ ਹੈ ਜੀ, ਦਸ। ਹੁਣ ਦਸ ਦੇ ਵਿੱਚ ਤੁਸੀਂ ਪਲੱਸ ਕਰਨੇ ਹੈ ਪੰਜਾਹ, ਪੰਜਾਹ ਦੇ ਵਿੱਚ ਫਿਰ ਤੁਸੀਂ ਮਾਈਨਸ ਕਰੋਗੇ ਵੀਹ, ਵੀਹ ਨੂੰ ਫਿਰ ਡਿਵਾਈਡ ਕਰਨਾ ਹੈ ਤੁਸੀਂ ਪੰਜ ਦੇ ਨਾਲ, ਪੰਜ ਦੇ ਬਾਅਦ ਉਸ ਤੋਂ ਬਾਅਦ ਤੁਸੀਂ ਪਲੱਸ ਕਰਨੇ ਹੈ ਸੌ, ਸੌ ਤੋਂ ਬਾਅਦ ਤੁਸੀਂ ਮਾਈਨਸ ਕਰੋਗੇ ਉਸ ਦੇ ਵਿੱਚੋਂ ਸੱਠ, ਤੇ ਜੋ ਆਨਸਰ ਆਏਗਾ ਉਸ ਨੂੰ ਤੁਸੀਂ ਜ਼ੀਰੋ ਦੇ ਨਾਲ ਮਲਟੀਪਲਾਈ ਕਰ ਦੇਣਾ ਹੈ। ਉੱਤਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਹੈ ਤੇ ਇੰਨਾ ਸੀਰੀਅਸਲੀ ਲਿਆ ਕਰੋ ਜਿੱਦਾਂ ਹੁਣ ਤੁਸੀਂ ਇਹ ਸੀਰੀਅਸ ਲਿਆ ਹੈ ਵੀਡੀਓ ਨੂੰ, ਸੋ ਕੈਲਕੂਲੇਸ਼ਨਸ ਕਰ ਰਹੇ ਹੋ, ਸੋ ਐਵੇਂ ਹੀ ਆਪਣੀ ਪੜ੍ਹਾਈ ਨੂੰ ਵੀ ਸੀਰੀਅਸ ਲੈਣਾ ਹੈ ਤੇ reasoning ਦੀ ਕਲਾਸ ਲਗਾਇਆ ਕਰੋ। ਆਪਣੀ ਮੈਥਸ ਦੀ ਕਲਾਸ ਹੁੰਦੀ ਹੈ, reasoning ਦੀ ਕਲਾਸ ਹੁੰਦੀ ਹੈ। ਸੋ ਰੋਜ਼ ਇੱਕ ਵਜੇ ਤੁਸੀਂ YouTube ਤੇ ਆਪਣੀ reasoning ਦੀ ਕਲਾਸ ਲਗਾਣੀ ਹੈ ਤੇ ਜ਼ਰੂਰੀ ਨਹੀਂ ਹਰ ਚੀਜ਼ ਸੀਰੀਅਸ ਲਈ ਜਾਵੇ, ਬਟ ਹਾਂ, ਪੜ੍ਹਾਈ ਨੂੰ ਸੀਰੀਅਸ ਲਓ।